ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਣਾ ਜੀ ਸਹਾਇ। ਦਸਵਾਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸਭ ਥਾਈ ਹੋਣਾ ਜੀ ਸਹਾਇ। ਦਸਵਾਂ ਪਾਤਸ਼ਾਹ ਕੀ ਜੋਤ ਹਾਜ਼ਰਾ ਹਜੂਰ ਜ਼ਾਹਰਾ ਜ਼ਹੂਰ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਆਪ ਜੀ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀਆਂ ਮੁਕਤਿਆਂ, ਆਟੀਆਂ ਜਪੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇ ਕੇ ਅਣਡਿਠ ਕੀਤਾ, ਜਿਨ੍ਹਾਂ ਪਿਆਰਿਆਂ ਪਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ। ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਕੱਤਿਆਂ ਦੀ ਗਤ, ਨਿਮਾਣਿਆਂ ਦੀ ਪੱਤ, ਨਿਆਸਰਿਆਂ ਦੇ ਆਸਰੇ, ਧੰਨ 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 ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ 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 ਦਸਾਂ ਪਾਤਸ਼ਾਹਾਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਦੇ ਅਰਦਾਸ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਦਰ ਦਰ ਦੇ ਸੇਵਕ ਦਰੋਂ ਮਰੋਂ ਵਰਤਾਏ ਹੋਏ ਸਰਦਾਰ ਸਾਹਿਬ ਸਰਦਾਰ ਤਰਨਜੀਤ ਸਿੰਘ ਜੀ ਲਖਨਪਾਲ ਜੀ ਦੇ ਪਰਿਵਾਰ ਵੱਲੋਂ ਸੱਚੇ ਪਾਤਸ਼ਾਹ ਜੀਓ ਪਾਣੀ ਦੀ ਮਸ਼ੀਨ ਲਵਾਈ ਗਈ ਹੈ। ਸੱਚੇ ਪਾਤਸ਼ਾਹ ਜੀ, ਪਰਿਵਾਰ ਦੇ ਸਿਰ ਤੇ ਜੀਆਂ ਦੇ ਸਿਰ ਉੱਪਰ ਮਿਹਰ ਭਰਿਆ ਹੱਥ ਰੱਖਣਾ, ਆਧੀਆਂ ਵਿਆਧੀਆਂ ਉਪਾਧੀਆਂ ਦੁੱਖਾਂ ਦਲਿੱਦਰਾਂ ਕਲੇਸ਼ਾਂ ਦਾ ਨਾਸ਼ ਕਰਨਾ, ਦਿਨ ਦੁਗਣੀਆਂ ਰਾਤ ਚੌਗਣੀਆਂ ਚੜ੍ਹਦੀਆਂ ਕਲਾਵਾਂ ਬਖਸ਼ਿਸ਼ ਕਰਨੀਆਂ, ਦੇ ਅਰੋਗਤਾ ਦੇ ਦਾਨ ਬਖਸ਼ਿਸ਼ ਕਰਨੇ, ਹਰ ਦੀਵਾਨੋਂ ਹਰ ਮੈਦਾਨੋਂ ਫਤਿਹ ਬਖਸ਼ਿਸ਼ ਕਰਨੀ, ਪਰਿਵਾਰ ਦੇ ਜੀਆਂ ਵਿੱਚ ਆਪਸ ਵਿੱਚ ਪਰਸਪਰ ਪਿਆਰ ਪ੍ਰੇਮ ਇਤਫਾਕ ਬਖਸ਼ਿਸ਼ ਕਰਨਾ, ਇੱਜ਼ਤ ਫਤਿਹ ਭਾਈਵਾਲ ਬਣਾਉਣਾ, ਮਿਲ ਬੈਠਣ ਦੀ ਸਮਰੱਥਾ ਬਖਸ਼ਿਸ਼ ਕਰਨੀ। ਸੱਚੇ ਪਾਤਸ਼ਾਹ ਜੀ, ਉਹ ਪਰਿਵਾਰ ਦੇ ਜੀਆਂ ਵੱਲੋਂ ਆਪ ਜੀ ਨੇ ਬਖਸ਼ਿਸ਼ ਕੀਤਿਆਂ ਖਜ਼ਾਨਿਆਂ ਵਿੱਚੋਂ ਪ੍ਰਸ਼ਾਦ ਹਾਜ਼ਰ ਆਪ ਜੀ ਦੇ ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸਾਧ ਦੇ ਰਸਨਾ ਲਾਇਕ ਹੋਵੇ। ਜੋ ਛਕੇ ਸੋ ਅੱਠੇ ਪਹਿਰ ਆਪ ਜੀ ਕਾ ਸਤਨਾਮ ਸ੍ਰੀ ਵਾਹਿਗੁਰੂ ਨਾਮ ਜਪੇ, ਜੋ ਜੀ ਤੇਰੇ ਦਰ ਤੇ ਆਵੇ ਸੋ ਰਾਜੀ ਜਾਵੇ। ਕਲਾ ਵਾਹਿਗੁਰੂ ਜੀ ਕੀ ਵਰਤੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਪੇਖਨ ਕਾ ਚਾਉ। ਦਇਆ ਕਰੋ ਮੇਰਾ ਆਪਣੇ ਕਾ, ਦਇਆ ਕਰੋ ਕਿਰਤ ਆਪਣੇ ਕਾ, ਇਹ ਮਨੋਰਥ ਸਵਾਰੋ। ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਕੇ ਮਨ ਕਾ ਚਾਉ। ਸੁਣ ਸੁਣ ਨਾਮ ਤੁਮਾਰਾ ਪ੍ਰੀਤਮ, ਪ੍ਰਭ ਕੇ ਮਨ ਕਾ ਚਾਉ।
ਹਾਂਜੀ, ਸਰਦਾਰ ਸਤਪਾਲ ਸਿੰਘ ਜੀ, ਅੱਜ ਜੋ ਲੰਗਰ ਲਗਾਇਆ, ਜੋ ਇਹ ਮਸ਼ੀਨ ਲਗਾਈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਮੈਂ ਕਹਿਣਾ ਚਾਹਾਂਗਾ, ਇਹ ਮੈਂ ਮਸ਼ੀਨ ਲਾਈ ਹੈ ਠੰਡੇ ਪਾਣੀ ਦੀ।
ਹਾਂਜੀ।
ਇਹ ਲੋਕਲ ਇੱਥੇ ਮਸ਼ੀਨ ਨਹੀਂ ਸੀ ਲੱਗੀ ਦੀ, ਤੇ ਮੈਂ ਕਿਹਾ ਚਲੋ ਸੇਵਾ ਕਰਦੇ ਹਾਂ ਪਬਲਿਕ ਵਾਸਤੇ, ਨਾਲੇ ਨਾਲ ਲੰਗਰ ਲਾ ਦਿੰਦੇ ਹਾਂ।
ਤੇ ਇਹ ਆਪਣੇ ਬੇਟੇ ਦੀ ਯਾਦ 'ਚ ਲਵਾਈ ਹੈ?
ਹਾਂਜੀ ਹਾਂਜੀ, ਮੇਰਾ ਬੇਟਾ ਤਰਨਜੀਤ ਸਿੰਘ ਲਖਨਪਾਲ, ਉਹਨਾਂ ਦੀ ਯਾਦ ਵਿੱਚ ਇਹ ਲੰਗਰ ਲਾਇਆ ਤੇ ਨਾਲੇ ਮਸ਼ੀਨ ਲਾਈ ਹੈ।
ਕੜਾਹ ਪ੍ਰਸ਼ਾਦ ਵਰਤਾਇਆ ਗਿਆ ਤੇ ਨਾਲ ਮੱਠੀਆਂ
ਮੱਠੀਆਂ ਦਾ ਮੱਠੀਆਂ ਦਾ ਪ- ਤੇ ਨਾਲੇ ਕੜਾਹ ਪ੍ਰਸ਼ਾਦ ਨਾਲ ਬਣਾਇਆ।
ਤੇ ਸਾਰੇ ਪਰਿਵਾਰ ਨੇ?
ਸਾਰੇ ਪਰਿਵਾਰ ਵੱਲੋਂ, ਲਖਨਪਾਲ ਪਰਿਵਾਰ ਵੱਲੋਂ, ਸਾਰੇ ਵੱਲੋਂ, ਬੱਚਿਆਂ ਵੱਲੋਂ, ਸਾਰੇ ਵੱਲੋਂ ਉਹਦੀ ਯਾਦ ਵਿੱਚ ਇਹ ਕਰ ਰਹੇ ਹਾਂ ਸਰ।
ਮੈਂ ਵੇਖਿਆ ਸਾਰਿਆਂ ਨੇ ਤਨੋਂ ਮਨੋਂ ਧਨੋਂ ਸਾਰਿਆਂ ਨੇ ਸੇਵਾ ਕੀਤੀ ਹੈ।
ਹਾਂਜੀ, ਅੱਗੇ ਵੀ ਸੇਵਾ ਕਰਦੇ ਹਾਂ, ਜਿੰਨਾ ਮਹਾਰਾਜ ਮੌਕਾ ਦਿੰਦਾ, ਕੋਈ ਲੰਗਰ ਲਾਉਂਦੇ ਰਹਿੰਦੇ ਹਾਂ ਅਸੀਂ ਕਦੀ ਨਾ ਕਦੀ, ਜਦੋਂ ਮਹਾਰਾਜ ਦੇ ਹੁਕਮ ਹੁੰਦਾ ਉਦੋਂ ਲਾਉਂਦੇ ਅਸੀਂ ਜ਼ਰੂਰ।
ਤੇ ਇਹ ਫਿਰ ਜੋ ਤੁਹਾਡਾ ਬੇਟਾ ਉਹਦੀ ਯਾਦ 'ਚ ਲਗਾਈ ਹੈ?
ਹਾਂਜੀ।
ਆਪਣੇ ਬੇਟੇ ਦੀ ਯਾਦ 'ਚ ਲਗਾਈ ਗਈ ਸਾਰਾ ਸੇਵਾ?
ਹਾਂ, ਉਹਨਾਂ ਦੀ ਯਾਦ ਵਿੱਚ ਇਹ ਕੀਤੀ ਹੈ। ਮੈਂ ਕਿਹਾ ਚਾਹੁੰਦਾ ਸਾਂ ਵੀ ਕੁਝ ਕਰਾਂ, ਮੈਂ ਉਹਦੀ ਯਾਦ ਵਿੱਚ ਕੁਝ ਕਰਾਂ, ਤੇ ਭੈਣ ਭਰਾਵਾਂ ਦੇ ਨਾਲ ਮਿਲ ਕੇ, ਤੇ ਉਹ ਕਹਿੰਦੇ ਵੀ ਇੱਥੇ ਪਾਣੀ ਕੋਈ ਨਹੀਂ ਹੈਗਾ, ਤੇ ਇਹ ਹੈਗਾ ਗੜ੍ਹ ਹੈਗਾ ਇੱਥੇ ਕੰਮ ਕਰਨ ਵਾਲਿਆਂ ਦਾ, ਲੇਬਰ ਦਾ, ਤੇ ਉਹ ਕਹਿੰਦੇ ਵੀ ਇੱਥੇ ਕਿਧਰ ਮਸ਼ੀਨ ਲਵਾ ਦਿਓ ਸਾਨੂੰ, ਅਸੀਂ ਵੀ ਠੰਡਾ ਪਾਣੀ ਕਿਧਰ ਪੀਵਾਂਗੇ, ਯਾਦ ਕਰਾਂਗੇ। ਮੈਂ ਕਿਹਾ ਚਲੋ ਠੀਕ ਆ, ਅਸੀਂ ਮਸ਼ੀਨ ਲਾ ਦਿੰਦੇ ਹਾਂ, ਨਾਲੇ ਨਾਲ ਲੰਗਰ ਕਰ ਦਿੰਦੇ ਹਾਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
Thank you, ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ।